ਯੂਨਾਈਟਿਡ ਸਿੱਖਸ ਵੱਲੋਂ ਆਈਕਨ ਸਟਾਰ ਆਫ ਹੈਲਥ ਵਜੋਂ ਪੁਸ਼ਅਪਸ ਵਿੱਚ ਬਰੂਸ ਲੀ ਦੇ ਰਿਕਾਰਡ ਨੂੰ ਤੋੜਨ ਵਾਲੇ ਕੁੰਵਰ ਅੰਮ੍ਰਿਤਬੀਰ ਸਿੰਘ ਦਾ ਸਨਮਾਨ ਕਰਨ ਲਈ ਇੱਕ ਸਮਾਰੋਹ ਕਰਵਾਇਆ ਗਿਆ। ਤਿਲਕ ਨਗਰ ਵਿੱਚ ਕਰਵਾਏ ਸਮਾਰੋਹ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਜਰਨੈਲ ਸਿੰਘ ਨੇ ਸ਼ਮੂਲੀਅਤ ਕੀਤੀ। ਉਹਨਾਂ ਯੂਨਾਈਟਿਡ ਸਿੱਖਸ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਇੱਕ ਮਿੰਟ ਵਿੱਚ ਛਿਆਸੀ ਪੁਸ਼ਅਪਸ ਮਾਰ ਕੇ ਕੁੰਵਰ ਅੰਮ੍ਰਿਤਬੀਰ ਸਿੰਘ ਨੇ ਬਰੂਸ ਲੀ ਦਾ ਰਿਕਾਰਡ ਤੋੜਿਆ ਹੈ। ਉਹਨਾਂ ਨੌਜਵਾਨਾਂ ਨੂੰ ਅੰਮ੍ਰਿਤਬੀਰ ਸਿੰਘ ਤੋਂ ਪ੍ਰੇਰਣਾ ਲੈਣ ਦੀ ਅਪੀਲ ਕੀਤੀ ਹੈ। ਉਧਰ ਕੁੰਵਰ ਅੰਮ੍ਰਿਤਬੀਰ ਸਿੰਘ ਨੇ ਸਨਮਾਨ ਲਈ ਯੂਨਾਈਟਿਡ ਸਿੱਖਸ ਦੇ ਨੁਮਾਇੰਦਿਆਂ ਦਾ ਧੰਨਵਾਦ ਕੀਤਾ ਹੈ।
ਸੋਹਣਾ ਉਪਰਾਲਾ ਸਭ ਤੋਂ ਪਹਿਲਾਂ ਯੂਨਾਈਟਿਡ ਸਿੱਖ ਵੱਲੋਂ ਕੀਤਾ ਗਿਆ ਤੇ ਅੱਜ ਕੁੰਵਰ ਅੰਮ੍ਰਿਤਬੀਰ ਸਿੰਘ ਜੀ, ਜੋ Guinness Book World Record holder ਨੇ, ਸਾਡੇ ਵਿੱਚ ਆਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਦਿੱਲੀ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦਾ ਤੇ ਸਾਰਿਆਂ ਦੀ ਇੰਸਪੀਰੇਸ਼ਨ ਨੇ। ਮੈਂ ਦੱਸ ਦਿਆਂ ਇਹਨਾਂ ਦੇ ਬਾਰੇ ਹੋਰ ਡਿਟੇਲ ਵਿੱਚ ਕਿ ਗ੍ਰੇਟ ਬਰੂਸ ਲੀ ਦਾ ਵੀ ਰਿਕਾਰਡ ਤਿਰਾਸੀ ਪੁਸ਼ਅਪ ਇਨ ਅ ਮਿੰਟ ਸੀਗਾ ਤੇ ਸਾਡੇ ਇਸ ਵੀਰ ਨੇ ਛਿਆਸੀ ਪੁਸ਼ਅਪ ਇਨ ਅ ਮਿੰਟ ਕਰਕੇ ਤੇ ਉਸ ਰਿਕਾਰਡ ਨੂੰ ਬ੍ਰੇਕ ਕੀਤਾ, ਜੋ ਕਿ ਆਪਣੇ ਆਪ 'ਚ ਬਹੁਤ ਵੱਡੀ ਅਚੀਵਮੈਂਟ ਹੈ। ਤੇ ਅੱਜ ਦੇ ਯੂਥ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਤੇ ਹੁਣੇ ਗੱਲ ਕਰਦੇ ਹਾਂ, ਇਹਨਾਂ ਨੇ ਦੱਸਿਆ ਜੀ, ਤੇ ਮੈਂ ਆਪ ਕਿਉਂਕਿ ਪੰਜਾਬ ਦਾ ਪੋਲੀਟੀਕਲ ਅਫੇਅਰ ਇੰਚਾਰਜ ਹਾਂ ਤੇ ਮੈਂ ਵੇਖਿਆ ਉੱਥੇ ਕਿਸ ਤਰੀਕੇ ਪੰਜਾਬ ਨੂੰ ਬਦਨਾਮ ਕਰਨ ਲਈ ਕਿਹਾ ਜਾਂਦਾ ਵੀ ਫਿਲਮਾਂ ਤੱਕ ਬਣਾਈਆਂ ਜਾਂਦੀਆਂ ਨੇ ਉੱਡਦਾ ਪੰਜਾਬ ਵਰਗੀਆਂ, ਪਰ ਇਹ ਅਸਲੀ ਪੰਜਾਬ ਹੈ, ਇਹ ਅੱਜ ਦਾ ਪੰਜਾਬ ਹੈ, ਆਉਣ ਵਾਲਾ ਪੰਜਾਬ ਹੈ, ਜੋ ਨਸ਼ਿਆਂ ਤੋਂ ਦੂਰ ਹੈ ਤੇ ਫਿਟਨੈਸ ਨਾਲ ਪੂਰੀ ਦੁਨੀਆ ਦੇ ਵਰਲਡ ਰਿਕਾਰਡ ਬ੍ਰੇਕ ਕਰ ਚੁੱਕਿਆ। ਤੇ ਕਿਸ ਤਰੀਕੇ ਅੰਮ੍ਰਿਤਬੀਰ ਸਿੰਘ ਜੀ ਦਾ ਇਹ ਸੁਨੇਹਾ ਪੰਜਾਬ ਦੇ ਘਰ ਘਰ ਵਿੱਚ ਪਹੁੰਚੇ, ਦੇਸ਼ ਦੇ ਘਰ ਘਰ ਵਿੱਚ ਪਹੁੰਚੇ ਤੇ ਲੋਕੀ ਇਹਨਾਂ ਤੋਂ ਇੰਸਪਾਇਰ ਹੋ ਕੇ ਇਹਨਾਂ ਵਰਗੀ ਫਿਟਨੈਸ ਨੂੰ ਟਾਰਗੇਟ ਕਰਨ। ਇਸ ਕੰਮ ਵਿੱਚ ਅਸੀਂ ਵੀ ਜੋ ਵੱਧ ਤੋਂ ਵੱਧ ਹੋ ਸਕੇਗਾ ਇਹਨਾਂ ਦੇ ਨਾਲ ਹਾਂ।
ਪ੍ਰੈਕਟਿਸ ਜਿਹੜੀ ਕੀਤੀ ਹੈ, ਮੈਨੂੰ ਲਗਭਗ ਸਾਢੇ ਚਾਰ ਸਾਲ ਹੋ ਗਏ ਇਸ ਲਾਈਨ ਦੇ ਵਿੱਚ। ਸਾਢੇ ਚਾਰ ਸਾਲ ਪ੍ਰੈਕਟਿਸ ਦੇ ਨਾਲ ਮੈਂ ਇੰਨੀਆਂ ਅਚੀਵਮੈਂਟਾਂ ਕੀਤੀਆਂ ਨੇ ਅਤੇ ਘਰੇ ਰਹਿ ਕੇ ਕੀਤੀਆਂ ਨੇ, ਕਦੇ ਜਿੰਮ ਨਹੀਂ ਗਿਆ ਮੈਂ ਅਜੇ ਤੱਕ ਅਤੇ ਦੇਸੀ ਤਰੀਕੇ ਨਾਲ ਮਿਹਨਤ ਕੀਤੀ ਹੈ ਸਰ। ਅਤੇ ਉਸੇ ਦੇਸੀ ਤਰੀਕੇ ਨਾਲ ਜਿਵੇਂ ਸਾਡੇ ਪੁਰਾਣੇ ਪਹਿਲਵਾਨ ਰੈਸਲਰ ਮਿਹਨਤ ਕਰਦੇ ਸੀ, ਉਸ ਤਰੀਕੇ ਨੂੰ ਅਪਲਿਫਟ ਕਰਕੇ ਲਿਆਂਦਾ ਹੈ ਅਤੇ ਉਸ ਤਰੀਕੇ ਨੂੰ ਅਪਲਿਫਟ ਕਰਕੇ ਮੈਂ ਵਰਲਡ ਰਿਕਾਰਡਸ ਬਣਾਏ ਨੇ ਜਾਂ ਅੱਗੇ ਇੰਡਸਟਰੀ 'ਚ ਆਉਣ ਦੀ ਪ੍ਰੈਕਟਿਸ ਕਰ ਰਿਹਾ ਵਾਂ ਅਤੇ ਜਾਂ ਫਿਰ ਅੱਜ ਮੈਨੂੰ ਬ੍ਰੈਂਡ ਐਂਬੈਸਡਰ ਜੋ ਘੋਸ਼ਿਤ ਕੀਤਾ ਗਿਆ ਯੂਨਾਈਟਿਡ ਸਿੱਖ ਨੂੰ, ਮੈਂ ਕਹਿੰਦਾ ਕਿ ਇੱਕ ਮੇਰੀ ਬੈਕ ਸਪੋਰਟ ਹੁਣ ਸਟਰੋਂਗ ਹੋ ਗਈ ਆ, ਹੋਰ ਮੈਨੂੰ ਇੱਕ ਮਕਸਦ ਮਿਲ ਗਿਆ ਕਿ ਯਾਰ ਮੈਂ ਹੋਰ ਮਿਹਨਤ ਕਰਨੀ ਆ ਹੁਣ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ?
ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਜੇ ਉਹ ਗਲਤ ਰਾਹ 'ਤੇ ਨੇ ਤਾਂ ਉਸ ਗਲਤ ਰਾਹ ਦਾ ਵਿੱਚ ਕੁਝ ਹੈ ਨਹੀਂ ਹੈ ਅੱਗੇ ਪਛਤਾਵਾ ਵਾ। ਉਹ ਗਲਤ ਰਾਹ ਤੋਂ ਛੱਡ ਕੇ ਉਹ ਗਲਤ ਰਾਹ ਸਹੀ ਰਾਹ ਅਪਣਾਉਣ, ਕਿਉਂਕਿ ਸਹੀ ਰਾਹ 'ਤੇ ਜਾਣਗੇ ਤਾਂ ਉਹ ਕਈ ਲੋਕਾਂ ਨੂੰ ਇੱਕ ਇਨਕਰੇਜਮੈਂਟ ਦੇ ਸਕਦੇ ਆ, ਕਈ ਯੰਗਸਟਰਸ ਨੂੰ ਇਨਕਰੇਜ ਕਰ ਸਕਦੇ ਆ ਕਿ ਯਾਰ ਅਸੀਂ ਸਹੀ ਰਾਹ 'ਤੇ ਰਹਿ ਕੇ ਮਿਹਨਤ ਕਰਨੀ ਹੈ।
ਯੂਥ ਹੈ ਸਾਡਾ, ਉਹਨੂੰ ਐਨਕਰੇਜਮੈਂਟ ਮਿਲੇ ਔਰ ਉਹਨਾਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਕਰਵਾ ਸਕੀਏ। ਸਾਡਾ ਮੇਨ ਜਿਹੜਾ ਪਰਪਸ ਹੈ, ਉਹ ਇਹੋ ਹੀ ਹੈਗਾ ਕਿ ਯੂਥ ਨੂੰ ਨਸ਼ਿਆਂ ਤੋਂ ਦੂਰ ਕਰਕੇ ਹੈਲਥ ਬਿਲਡਿੰਗ ਵਾਸਤੇ ਉਹਨਾਂ ਉਸ ਪਾਸੇ ਵੱਲ ਲਾਇਆ ਜਾਵੇ। ਤੇ ਇਹ ਸਾਡਾ ਯੂਨਾਈਟਿਡ ਸਿੱਖ ਦਾ ਟੀਚਾ ਵੀ ਹੈ, ਐਜੂਕੇਸ਼ਨ ਦਾ, ਹੈਲਥ ਦਾ।
ਲੀਗਲ ਦਾ ਤੇ ਹੋਰ ਸਾਡੇ ਜਿਹੜੇ ਕੰਮ ਸਾਰੇ ਨੇ, ਉਹਨਾਂ ਦੇ ਅੰਡਰ ਅਸੀਂ ਇਹਨਾਂ ਨੂੰ ਕਰ ਰਹੇ ਹਾਂ। ਤੇ ਇਹਨਾਂ ਨੂੰ ਅਸੀਂ ਜਿੱਥੇ ਜਿੱਥੇ ਇਹਨਾਂ ਨੂੰ ਕਿਹਾ ਕਿ ਜਿੱਥੇ ਵੀ ਇਹ ਆਪਣਾ ਲਾਉਣਗੇ ਅਖਾੜਾ, ਅਸੀਂ ਉੱਥੇ ਜਿਹੜੇ ਯੂਥ ਹੋਏਗਾ, ਐਕਸਰਸਾਈਜ਼ ਕਰੇਗਾ, ਉਹਨਾਂ ਨੂੰ ਡਰੈਸ ਅਸੀਂ ਦਿਆਂਗੇ। ਉਹ ਯੂਨਾਈਟਿਡ ਸਿੱਖਸ ਦੀ ਸਪੋਰਟ ਹੋਏਗੀ, ਯੂਨਾਈਟਿਡ ਸਿੱਖਸ ਦਾ ਵੱਲੋਂ ਦਿੱਤਾ ਜਾਏਗਾ। ਜਿਹੜਾ ਵੀ ਇਹ ਕੰਮ ਕਰਨਗੇ, ਯੂਨਾਈਟਿਡ ਸਿੱਖਸ ਇਹਨਾਂ ਨੂੰ ਸਪੋਰਟ ਕਰੇਗਾ।
ਅਸੀਂ ਲੰਗਰ ਦੀ ਪ੍ਰਥਾ ਨੂੰ ਕਾਇਮ ਰੱਖਦੇ ਹੋਏ ਨੋਵਲ ਵੇ ਦਾ ਲੰਗਰ, ਐਜੂਕੇਸ਼ਨ ਲੰਗਰ ਤਿਆਰ ਕੀਤਾ। ਉਹਦੇ ਵਿੱਚ ਅਸੀਂ ਸਿੱਖ ਛੇ ਲੜਕੀਆਂ ਨੂੰ ਗੁਰੂ ਨਾਨਕ ਯੂਨੀਵਰਸਿਟੀ ਸਿਲੈਕਟ ਕੀਤਾ, ਜਿਨ੍ਹਾਂ ਦੇ eighty five percent above mark ਸੀ। ਉਹਨਾਂ ਨੂੰ ਯੂਨਾਈਟਿਡ ਸਿੱਖ ਨੇ ਅਪਣਾ ਲਿਆ। ਉਹਨਾਂ ਦੀ ਫੀਸ, ਹੋਸਟਲ ਚਾਰਜਿਸ, ਕਿਤਾਬਾਂ ਦੇ ਅਸੀਂ ਪੈਸੇ ਦੇ ਰਹੇ ਹਾਂ। ਅਨ ਅਕੈਡਮੀ ਦੇ ਵਿੱਚ ਉਹ ਕੁੜੀਆਂ ਔਨਲਾਈਨ ਆਪਣੀ ਐਜੂਕੇਸ਼ਨ ਲੈ ਰਹੇ ਨੇ ਅਤੇ ਯੂਨਾਈਟਿਡ ਸਿੱਖ ਹਰ ਬੱਚੇ ਦਾ ਇੱਕ ਲੱਖ ਪੈਂਤੀ।